ਸੱਚ ਦੀ ਮਿਹਨਤ ਨੂੰ ਵੀ ਚਾਹੁੰਦਾ ਭਗਵਾਨ ਹੈ। ਕਿਰਤ ਜਾਂ ਧਰਮ ਸਾਥੀਓ ਵੱਡਾ ਸਨਮਾਨ ਹੈ। ਕਿਰਤ ਜਾਂ ਧਰਮ ਸਾਥੀਓ, ਧਰਮ ਨੂੰ ਨਸ਼ਾ ਬਣਾਇਆ ਸਿਆਸਤ ਦੇ ਲੋਕਾਂ ਨੇ, ਧਰਮ ਨੂੰ ਨਸ਼ਾ ਬਣਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਕਹਿੰਦੇ ਆ, ਇਹ ਲੈਂਡ ਪੂਲਿੰਗ ਪਾਲਿਸੀ ਦਾ ਸਰਕਾਰਾਂ ਦਾ ਜੋ ਨੀਤੀ ਆ, ਇਹ ਸਾਡੇ ਲਈ ਬਹੁਤ ਘਾਤਕ ਆ। ਇਸ ਨੂੰ ਅਸੀਂ ਕਿਸੇ ਵੀ ਹਾਲਾਤ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ। ਇੱਕ ਜਿਹੜਾ ਜਗਰਾਉਂ ਖੰਡ ਮਿੱਲ ਸੀਗੀ, ਉਹਦੇ ਵਿੱਚ 92 ਕਿੱਲੇ ਵਿਹਲੇ ਪਏ ਆ ਤੇ ਉੱਥੇ ਇਹਨਾਂ ਤੋਂ ਕੁਝ ਨਹੀਂ ਹੋਇਆ, ਸਿਰਫ 3 ਘਰ ਵਸੇ ਆ, ਉਹ ਉਜਾੜ 'ਚ ਹੀ ਰਹਿੰਦੇ ਆ। ਤੇ ਇਹ ਸਾਡੀਆਂ ਜ਼ਮੀਨਾਂ ਲੈ ਕੇ ਸਾਤੋਂ ਕੀ ਲੈਣਾ ਚਾਹੁੰਦੇ ਆ? ਅਸੀਂ ਜਿੰਨਾ ਵੀ ਇਹ ਜ਼ੋਰ ਮਰਜ਼ੀ ਲਾ ਲੈਣਾ, ਲੈਂਡ ਪੂਲਿੰਗ ਪਾਲਿਸੀ ਸਾਡੇ ਬਿਲਕੁਲ ਬੇਖਿਲਾਫ ਆ। ਅਸੀਂ ਲੈਂਡ ਪੂਲਿੰਗ ਪਾਲਿਸੀ ਕਿਸੇ ਵੀ ਕੀਮਤ 'ਚ ਨਹੀਂ ਲੱਗਣ ਦਿਆਂਗੇ। ਧਰਨੇ ਜਾਰੀ ਰਹਿਣਗੇ, ਲੈਂਡ ਪੂਲਿੰਗ ਪਾਲਿਸੀ ਅਸੀਂ ਨਹੀਂ ਲੱਗਣ ਦਿਆਂਗੇ।
ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਤੁਹਾਡੀ ਦਿਖਦੀ ਆ, ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਤੁਹਾਡੀ ਹੋਂਦ ਦੀ ਆ। ਤਾਂ ਇਸ ਚੀਜ਼ ਨੂੰ ਸ਼ਾਇਦ ਕੋਈ ਬੰਦੇ ਮੇਰੇ ਨਾਲ ਸਹਿਮਤ ਹੋਣ ਨਾ ਹੋਣ, ਜਦੋਂ ਅਸੀਂ ਵੱਡੀ ਚੀਜ਼ ਕਰਕੇ ਦੇਖਦੇ ਆ, ਮੈਨੂੰ ਲੱਗਦਾ ਇਹ ਜਾਣ ਕੇ ਸੱਟ ਮਾਰੀ ਜਾਂਦੀ ਆ ਆਪਣੇ ਤੇ ਕਿ ਅਸੀਂ ਤੁਹਾਡੇ ਨਾਲ ਐਂ ਕਰਨਾ ਆਪਣੀ ਹੋਂਦ ਨੂੰ ਬਚਾਉਣ ਲਈ। ਤੁਸੀਂ ਕਿੰਨਾ ਕੁ ਚਿਰ ਆਪਦੇ ਨਾਲ ਲੜਾਈ ਲੜੋਗੇ? ਇਹ ਲੜਾਈ ਬਹੁਤ ਲੰਬੀ ਹੈ, ਬੜੀ ਸਿਰੜ ਵਾਲੀ ਆ, ਸੋਚ ਸਮਝ ਕੇ ਜਿਵੇਂ ਦਿੱਲੀ ਵਾਲਾ ਮੋਰਚਾ।
ਅਸੀਂ ਇੱਥੇ ਸਾਰੀਆਂ ਧਿਰਾਂ ਜਿਹੜੀਆਂ ਉਗਰਾਹਾਂ ਜਥੇਬੰਦੀ ਤੇ ਬੀਕੇਯੂ ਡਕੌਂਦਾ ਜਾਂ ਹੋਰ ਸਾਰੇ ਪਿੰਡਾਂ ਦੇ ਲੋਕ ਇਸ ਧਰਨੇ 'ਚ ਬੈਠੇ ਆ। ਇਹਦਾ ਕਾਰਨ ਇਹ ਹੈ ਵੀ ਪਿਛਲੇ ਸਮੇਂ 'ਚ ਕੇਜਰੀਵਾਲ ਦੀ ਸਰਕਾਰ ਜਾਂ ਭਗਵੰਤ ਮਾਨ ਦੀ ਸਰਕਾਰ ਨੇ ਰਲ ਕੇ ਇਹ ਨਿਰਣਾ ਲਿਆ ਵੀ ਅਸੀਂ ਇਹਨਾਂ ਸਾਰੇ Punjab 'ਚੋਂ ਸਾਰੇ Punjab ਦੀਆਂ ਪਿੰਡਾਂ ਨੂੰ ਬਿਨਾਂ ਕੁਛ ਦਿੱਤਿਆਂ ਜ਼ਮੀਨ ਦੀ ਅਗਰਾਹਣ ਕਰਨੀ ਹੈ। ਤੇ ਇਹਦੇ 'ਚ ਜਿਹੜੀ ਲੁਧਿਆਣੇ ਦੇ 27 ਪਿੰਡਾਂ ਦੀ 32,000 ਕਿੱਲਾ ਜ਼ਮੀਨ ਆਈ ਹੈ, ਉਹ ਵੀ ਇਸ ਫੈਸਲੇ ਦੇ ਅਧੀਨ ਆਉਂਦੀ ਹੈ। ਇਸ ਜਿਹੜਾ ਇਹ ਫੈਸਲਾ ਹੈ, ਜਿਹੜਾ ਇਹ ਡਿਸੀਜਨ ਹੈ Punjab ਸਰਕਾਰ ਦਾ, ਇਹ ਇੰਨਾ ਮਾਰੂ ਹੈ ਕਿ ਇਹ ਸਾਰੇ ਕਿਸਾਨਾਂ ਨੂੰ ਕੀ, ਕਿਸਾਨਾਂ ਦੇ ਨਾਲ ਮਜ਼ਦੂਰਾਂ ਨੂੰ ਜਾਂ ਉਹਨਾਂ ਦੇ ਨਾਲ ਕੰਮ ਕਰਨ ਵਾਲਿਆਂ ਨੂੰ ਵੀ ਭੁੱਖੇ ਮਾਰਨ ਵਾਲੀ ਸਕੀਮ ਹੈ।
ਹੁਣ ਤੁਸੀਂ ਦੇਖ ਲਓ ਬਈ ਆਹ ਜਿਹੜਾ ਲੁਧਿਆਣੇ ਤੋਂ ਸ਼ੁਰੂ ਹੋ ਕੇ ਆ ਜਿੱਥੇ ਖੜੇ ਅੱਜ, ਇਹ ਤਿੰਨ ਚਾਰ ਪਿੰਡ ਸਾਡੇ ਲੁਧਿਆਣੇ ਦੇ ਵਿੱਚ ਹੀ ਆ ਗਏ। ਇਦੋਂ ਅੱਗੇ ਨਹਿਰ ਤੋਂ ਏਰੀਆ ਜਾਂਦਾ ਜਿਹੜਾ ਸਿੱਧਵਾਂ ਬ੍ਰਾਂਚ ਜਾਂਦੀ ਆ, ਇਦੋਂ ਅੱਗੇ ਜੋਧਾ ਮਸੂਰਾਂ ਵਾਲੀ ਸੜਕ ਆ, ਜਿਹੜੀ ਪੱਖੋਵਾਲ ਰੋਡ ਕਹਿੰਦੇ ਆ, ਇਹ ਜਾ ਕੇ ਰਾਏਕੋਟ ਨੂੰ ਟੱਚ ਕਰਦੀ ਆ, ਇਧਰੋਂ ਅਸੀਂ ਜਗਰਾਉਂ ਨੂੰ ਟੱਚ ਕਰਦੇ ਆ। ਇਹ ਜਾਣੀ ਮਤਲਬ ਲਾ ਲਓ ਵੀ ਇਹ ਕਿੰਨਾ ਏਰੀਆ, ਇਹ ਇਕੱਲਾ 24,000 ਏਕੜ ਨਹੀਂ ਹੈ, ਇਹ ਤਾਂ ਬਹੁਤ ਜ਼ਿਆਦਾ ਵੱਡਾ ਏਰੀਆ ਬਣ ਗਿਆ। ਤੇ ਇਹ ਸਾਰਾ ਏਰੀਆ ਸਾਡਾ ਇਹ ਹੁਣ ਲੈਂਡ ਪੂਲਿੰਗ ਦੀ ਸਕੀਮ 'ਚ ਲਿਆ ਰਹੇ ਆ। ਉਧਰੋਂ ਸਾਹਨੇਵਾਲ ਦਾ ਏਰੀਆ ਉਹਨੂੰ ਇੰਡਸਟਰੀਅਲ ਏਰੀਆ ਦੇ ਵਿੱਚ ਲੈ ਰਹੇ ਆ। ਇਧਰੋਂ ਮੱਤੇਵਾੜੇ ਦੇ ਜੋ ਜੰਗਲ ਸੀਗੇ ਉਹਨਾਂ ਨੂੰ ਵੀ ਇਹ ਆਪਦੇ ਕਬਜ਼ੇ 'ਚ ਕਰ ਰਹੇ। ਮਤਲਬ ਇਹ ਆ ਵੀ ਸਾਡਾ Ludhiana ਜ਼ਿਲ੍ਹਾ ਤਕਰੀਬਨ ਖਤਮ ਹੋ ਰਿਹਾ।
ਅਸੀਂ ਸਰਕਾਰਾਂ ਚੁਣਦੇ ਹਾਂ, ਇਸ ਕਰਕੇ ਚੁਣਦੇ ਹਾਂ ਵੀ ਜੋ ਸਮਾਜ ਦੇ ਵਿੱਚ ਜੋ ਬੁਰਾਈ ਹੈ ਉਸ ਨੂੰ ਕੱਢਿਆ ਜਾਵੇ, ਜੋ ਕਿ ਕਿਸੇ ਕਿਸੇ ਵੀ ਵਰਗ ਨੂੰ ਕੋਈ ਤਕਲੀਫ ਨਾ ਹੋਵੇ। ਇਹ ਜੋ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਹਨ, ਉਹ ਸਰਕਾਰਾਂ ਨੂੰ ਚਾਹੀਦੇ ਹਨ ਪਿੰਡਾਂ ਦੇ ਵਿੱਚ ਆ ਕੇ ਮੁੱਖ ਬੰਦਿਆਂ ਦੇ ਨਾਲ ਆ ਕੇ ਵਿਚਾਰਾਂ ਕਰਕੇ ਇਸ ਤਰ੍ਹਾਂ ਦੀਆਂ ਨੀਤੀਆਂ ਨੂੰ ਜਿਹੜੀ ਪਹਿਲ ਦੇਣੀ ਚਾਹੀਦੀ ਹੈ। ਸੋ ਇਹ ਧੱਕੇ ਨਾਲ ਜੇ ਥੋਪੀਆਂ ਜਾਂਦੀਆਂ ਹਨ।
ਕਿਉਂਕਿ ਪਿਛਲੇ ਸਮੇਂ 'ਚ ਜਦੋਂ ਪਹਿਲਾਂ 2000 ਸਕੀਮ 'ਚ 2000 'ਚ ਸਰਦਾਰ ਬਾਦਲ ਨੇ ਸਕੀਮ ਲਿਆਂਦੀ ਸੀ ਮੋਹਾਲੀ, ਉੱਥੇ ਵੀ ਲੋਕਾਂ ਨੇ ਜਿਨ੍ਹਾਂ ਨੇ ਵਿਰੋਧ ਕੀਤਾ ਇਸ ਗੱਲ ਦਾ, ਉਹਨਾਂ ਦੀ ਜ਼ਮੀਨ ਦੀ ਕੀਮਤ ਅੱਜ 50-50 ਕਰੋੜ ਕਿੱਲੇ ਦਾ ਹੈ, ਪਰ ਜਿਨ੍ਹਾਂ ਦੀ ਜ਼ਮੀਨ ਪੂਲਿੰਗ ਦੇ ਅਧੀਨ ਲਈ ਗਈ ਮੋਹਾਲੀ ਦੇ ਆਲੇ ਦੁਆਲੇ, ਉਹਨਾਂ ਨੂੰ 5-5 6-6 ਲੱਖ ਰੁਪਈਆ ਦੇ ਦੇ ਕੇ ਘਰੀਂ ਤੋਰ ਦਿੱਤਾ ਗਿਆ ਤੇ ਉਹ ਜ਼ਮੀਨਾਂ ਤੋਂ ਵਾਂਝੇ ਵੀ ਹੋ ਗਏ ਤੇ ਪੈਸਿਆਂ ਤੋਂ ਵੀ ਵਾਂਝੇ ਹੋ ਗਏ। ਇਸੇ ਤਰ੍ਹਾਂ ਅੱਜ ਜਿਹੜੀ ਸਕੀਮ ਭਗਵੰਤ ਮਾਨ ਲੈ ਕੇ ਆਇਆ ਵੀ ਬਿਨਾਂ ਕੁਝ ਦਿੱਤੇ ਕਿਸਾਨਾਂ ਤੋਂ ਜ਼ਮੀਨ ਲੈਣੀ ਹੈ, ਜਿਹਨੂੰ ਲੰਬਾ ਸਮਾਂ ਡਿਵੈਲਪ ਕਰਨ ਨੂੰ ਲੱਗ ਜਾਂਦਾ ਹੈ। ਇਹਦੇ 'ਚ ਜਿਹੜੇ ਕਿਸਾਨ ਅਫੈਕਟਡ ਨੇ 32 ਪਿੰਡਾਂ ਦੇ, ਉਹ ਸਾਰੇ ਪਿੰਡਾਂ ਦੇ ਲੋਕ ਉਸ ਦਿਨ 20 ਤਰੀਕ ਤੋਂ ਹੀ ਇੱਥੇ ਧਰਨੇ ਤੇ ਬੈਠੇ ਨੇ।
ਪਰ ਇਹ ਜਿਹੜੀ ਪਾਲਿਸੀ ਆ, ਇਹ ਜਿਸ ਤਰ੍ਹਾਂ ਭਾਈ ਸਾਹਿਬ ਹੁਣੀ ਦੱਸ ਰਹੇ ਆ ਵੀ ਇਹ ਕੇਜਰੀਵਾਲ ਜਾਂ ਭਗਵੰਤ ਮਾਨ ਜਾਂ ਇਹ ਸਾਡੀ ਸੈਂਟਰ ਸਰਕਾਰ ਜੋ ਮੋਦੀ ਸਰਕਾਰ ਆ, ਜਿਹਨੇ ਪਹਿਲਾਂ ਤਿੰਨ ਕਾਨੂੰਨ ਲਿਆਂਦੇ ਸੀਗੇ, ਉਹਦਾ ਸਾਰਿਆਂ ਦੇ ਇੱਕੋ ਹੀ ਗੱਲ ਆ ਇਹਨਾਂ ਦੀ, ਕਿਉਂਕਿ ਵੱਡੇ ਕਾਰਪੋਰੇਟਾਂ ਦੇ ਇਹ ਗਾਹਾਂ ਮਤਲਬ ਇਹ ਨੁਮਾਇੰਦੇ ਆ। ਜਿਵੇਂ ਆਪਣੇ ਪਿੰਡਾਂ ਦੇ ਵਿੱਚ ਇੱਕ ਪ੍ਰਾਪਰਟੀ ਡੀਲਰ ਹੁੰਦਾ, ਉਹ ਮਤਲਬ ਨਾਲ ਛੋਟੇ ਛੋਟੇ ਹੋਰ ਨਵੇਂ ਬੰਦਿਆਂ ਨੂੰ ਵੀ ਅਟੈਚ ਕਰ ਲੈਂਦੇ ਆ ਵੀ ਤੁਸੀਂ ਜਾ ਕੇ ਦੱਸੋ ਕਿਹੜਾ ਖੇਤ ਵੇਚਦਾ, ਕੌਣ ਵੇਚਦਾ। ਇਹ ਜਾਣੀ ਇੱਕ ਛੋਟੇ ਪ੍ਰਾਪਰਟੀ ਡੀਲਰ ਆ ਜਿਹੜੇ ਮੋਦੀ ਕਹਿ ਲਓ ਜਾਂ ਕੇਜਰੀਵਾਲ ਕਹਿ ਲਓ, ਇਹ ਵੱਡੇ ਕਾਰਪੋਰੇਟਾਂ ਦੇ ਮਤਲਬ ਇੱਕ ਕਰਿੰਦੇ ਆ ਇਹ। ਜੇ ਤੁਸੀਂ ਹੁਣ ਅਖਬਾਰਾਂ 'ਚ ਵੀ ਪੜ੍ਹਦੇ ਹੋ, ਇਹਨਾਂ ਦੇ ਨਿੱਤ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋ ਵੀ ਤਕਰੀਬਨ ਸਾਰੇ ਦੁਨੀਆ ਨੂੰ 100 ਕੁ ਬੰਦਾ ਕੰਟਰੋਲ ਕਰ ਰਿਹਾ, ਜਿਨ੍ਹਾਂ ਦੇ ਵਿੱਚ ਆਪਣੇ ਅਡਾਨੀ ਜਾਂ ਅੰਬਾਨੀ ਜਾਂ ਹੋਰ ਇੱਦਾਂ ਦੇ ਬਹੁਤ ਵੱਡੇ ਵੱਡੇ ਸ਼ਾਹੂਕਾਰ ਆ। ਸੋ ਇਹ ਸਾਰਿਆਂ ਦੀ ਇੱਕੋ ਸਕੀਮ ਆ ਵੀ ਕਿਸੇ ਤਰੀਕੇ ਦੇ ਨਾਲ ਇਹ ਜਿਹੜਾ ਛੋਟਾ ਕਾਰੋਬਾਰ ਆ ਸਾਡਾ ਜ਼ਿਮੀਂਦਾਰਾਂ ਦਾ ਜਾਂ ਛੋਟੇ ਵਪਾਰੀਆਂ ਦਾ, ਇਹ ਸਾਰਿਆਂ ਨੂੰ ਖਤਮ ਕਰਨਾ ਚਾਹੁੰਦੇ ਆ ਔਰ ਸਾਨੂੰ ਇੱਕ ਭਿਖਾਰੀ ਵਾਂਗੂ ਇਹ ਬਣਾਉਣਾ ਚਾਹੁੰਦੇ ਆ, ਤਾਂ ਕਿ ਅਸੀਂ ਆ ਕੇ ਜਿਵੇਂ ਹੁਣ ਬਾਹਰ ਆਪਾਂ ਦੇਖਦੇ ਆ, ਬਾਹਰਲੇ ਮੁਲਕਾਂ 'ਚ ਸਾਡੇ ਜੋ ਭੈਣ ਭਰਾ ਜਾਂਦੇ ਆ, ਉਹ ਖੇਤਾਂ 'ਚ ਵੀ ਕੰਮ ਕਰਦੇ ਆ, ਫੈਕਟਰੀਆਂ 'ਚ ਵੀ ਕਰਦੇ ਆ, ਔਰ ਉਸੇ ਹੀ ਤਰ੍ਹਾਂ ਇਹ ਹੁਣ ਸਾਨੂੰ ਵੀ ਉਸੇ ਲਾਈਨ ਤੇ ਲਿਆ ਰਿਹਾ। ਅਸੀਂ ਸਵੇਰੇ ਰੋਟੀ ਦਾ ਡੱਬਾ ਲੈ ਕੇ ਘਰੋਂ ਜਾਇਆ ਕਰਾਂਗੇ, ਸਾਨੂੰ ਉੱਥੋਂ ਪਿਕਅਪ ਵਾਲੀ ਗੱਡੀ ਆਇਆ ਕਰੂਗੀ, ਜਿੱਥੇ ਉਹਨਾਂ ਨੂੰ ਲੋੜ ਆ ਉੱਥੇ ਸਾਨੂੰ ਇਹ ਲੈ ਜਾਇਆ ਕਰਨਗੇ।
ਵੀ ਜਿਹੜਾ ਅੱਜ 10-15 ਕਿੱਲੇ ਦੇ ਮਾਲਕ ਨੇ, ਸਰਦਾਰ ਨੇ, ਉਹ ਉਸ ਅਰਬਨ ਅਸਟੇਟ ਵਿੱਚ ਸੋਟੀ ਲੈ ਕੇ ਖੜਨਗੇ, ਸਿਕਿਉਰਿਟੀ ਦੀ ਡਿਊਟੀ ਕਰਨਗੇ, ਹਰੇਕ ਨੂੰ ਪੁੱਛਣਗੇ ਭਾਈ ਤੂੰ ਕਿਹਨੂੰ ਮਿਲਣਾ। ਪਰ ਐਸਾ ਹੋਣਾ ਨਹੀਂ ਚਾਹੀਦਾ, ਨਹੀਂ ਹੋਣ ਦਿਆਂਗੇ, ਕਿਉਂਕਿ ਸੰਘਰਸ਼ ਬੜਾ ਤੇਜ਼ ਚੱਲ ਰਿਹਾ ਹੈ। ਜੇ ਸਰਕਾਰ ਅਜੇ ਤੱਕ ਨਾ ਮੰਨੀ ਤਾਂ ਹੋਰ ਵੀ ਸੰਘਰਸ਼ ਤੇਜ਼ ਹੋਵੇਗਾ।
ਪਰ ਦੁੱਖ ਦੀ ਗੱਲ ਇਹ ਹੈ ਵੀ ਜਿਹੜੀਆਂ ਖੇਤਰੀ ਪਾਰਟੀਆਂ ਹੋਰ ਵੀ ਨੇ ਜਾਂ ਜਿਹੜੀਆਂ ਚੋਣਾਂ ਲੜਦੀਆਂ ਨੇ, ਉਹ ਸਿਰਫ ਮੁੱਦੇ ਦੇ ਤੌਰ ਤੇ ਇਹਨੂੰ ਲੜ ਰਹੀਆਂ ਨੇ ਵੋਟਾਂ ਲੈਣ ਲਈ, ਪਰ ਇਹਦੇ ਵਿੱਚ ਉਸ ਤਰ੍ਹਾਂ ਨਹੀਂ ਕੁੱਦ ਰਹੀਆਂ ਕਿ ਅਸੀਂ ਇਸ ਜਿਹੜੀ ਨੋਟੀਫਿਕੇਸ਼ਨ ਹੈ ਇਹਨੂੰ ਵਾਪਸ ਕਰਾਵਾਂਗੇ। ਤੇ ਇਹ ਸਿਰਫ ਤੇ ਸਿਰਫ ਲੜਾਈ ਹੈ ਜਿਹੜੀ ਉਹ Punjab ਦੇ ਉਹਨਾਂ ਲੋਕਾਂ ਦੀ ਰਹਿ ਗਈ ਜਿਹੜੇ 32,000 ਘਰ ਉੱਜੜ ਰਹੇ ਨੇ ਜਾਂ Punjab ਦੇ ਜਿਹੜੇ ਹੋਰ ਪਿੰਡਾਂ 'ਚੋਂ ਲੋਕ ਉੱਜੜ ਰਹੇ ਨੇ। ਸੋ ਅਸੀਂ ਇਹ ਤਹੱਈਆ ਕਰਕੇ ਬੈਠੇ ਹਾਂ ਕਿ ਜਿੰਨੇ ਵੀ ਅਸੀਂ ਇੱਥੇ ਬੈਠੇ ਹਾਂ, ਜਿਨ੍ਹਾਂ ਦੀ ਭਾਵੇਂ ਜ਼ਮੀਨ ਜਾਂਦੀ ਹੈ, ਭਾਵੇਂ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ, ਜਿਹੜੇ ਇਹਨਾਂ ਪਿੰਡਾਂ ਦੇ ਵਸਨੀਕ ਨੇ ਉਹ ਇਸ ਲੜਾਈ ਨੂੰ ਸਿਰੇ ਲਾਉਣਗੇ ਤੇ ਜਿੰਨਾ ਚਿਰ ਨੋਟੀਫਿਕੇਸ਼ਨ ਵਾਪਸ ਨਹੀਂ ਹੋ ਜਾਂਦੀ ਓਨਾ ਚਿਰ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਸ ਸਰਕਾਰ ਦਾ ਵਿਰੋਧ ਕਰਦੇ ਰਹਾਂਗੇ। ਤੇ ਜਿਸ ਤਰ੍ਹਾਂ ਦਿੱਲੀ ਵਾਲੇ ਕਾਨੂੰਨ ਅਸੀਂ ਲਗਾਤਾਰ 2 ਸਾਲ ਬੈਠ ਕੇ ਧਰਨੇ ਤੇ ਇਹ ਵਾਪਸ ਕਰਾਏ ਸੀ, 2 ਸਾਲ ਲੜ ਕੇ ਵਾਪਸ ਕਰਾਏ ਸੀ, ਇਸ ਦੇ ਲਈ ਵੀ ਸਾਨੂੰ ਜਿੰਨਾ ਮਰਜ਼ੀ ਸਮਾਂ ਲੱਗ ਜਾਵੇ ਅਸੀਂ ਇਹ ਲੜਾਈ ਲੜਦੇ ਰਹਾਂਗੇ, ਭਾਵੇਂ ਇਹਦੇ ਲਈ ਸਾਨੂੰ ਕੋਈ ਵੀ ਕੁਰਬਾਨੀ ਕਿਉਂ ਨਾ ਕਰਨੀ ਪਵੇ।
ਚਾਹੇ ਇਸ ਖੇਤੀ ਦੇ ਧੰਦੇ ਨੂੰ ਵੀ ਬਚਾਉਣਾ, ਕਿਉਂਕਿ ਖੇਤੀ ਦੇ ਧੰਦੇ ਨਾਲ ਬਹੁਤ ਸਾਰੇ ਲੋਕ ਜੁੜੇ ਹੋਏ ਨੇ, ਇਕੱਲਾ ਕਿਸਾਨ ਨਹੀਂ ਜੁੜਿਆ ਹੋਇਆ, ਬਹੁਤ ਸਾਰੇ ਲੋਕ ਜੁੜੇ ਹੋਏ ਨੇ। ਪਹਿਲੀ ਗੱਲ ਆ ਵੀ ਕਿਸਾਨ ਆਪਣਾ ਪਰਿਵਾਰ ਪਾਲਦਾ, ਉਹਦੇ ਨਾਲ ਮਜ਼ਦੂਰ ਕਰਦੇ ਨੇ, ਉਹ ਚਾਹੇ ਮਜ਼ਦੂਰ ਪੇਂਡੂ ਨੇ, ਚਾਹੇ ਬਿਹਾਰ ਅਤੇ ਯੂਪੀ ਦੇ ਨੇ, ਉਹ ਵੀ ਖੇਤੀ ਦੇ ਵਿੱਚ ਆ ਕੇ ਕਿਸਾਨ ਨਾਲ ਹੱਥ ਮਿਲਾਉਂਦੇ ਨੇ, ਉਹ ਵੀ ਰੋਟੀ ਖਾਂਦੇ ਨੇ। ਉਸ ਤੋਂ ਅੱਗੇ।
ਕਿਉਂਕਿ ਪਹਿਲਾਂ ਜਿਹੜਾ ਸਾਡਾ ਜ਼ਿਮੀਂਦਾਰ ਜਾਂ ਮਜ਼ਦੂਰ ਭਰਾ ਸੀ, ਇਹ ਬੋਲਦਾ ਨਹੀਂ ਸੀ ਹੁੰਦਾ। ਚਲੋ ਕਹਿੰਦੇ ਜੋ ਵੀ ਫਸਲ ਵੱਟੀ ਗਈ, ਜੋ ਸਾਡੇ ਕੋਲੇ ਆ ਗਿਆ ਸੀ, ਉਹਨੂੰ ਪਰਮਾਤਮਾ ਦਾ ਦਿੱਤਾ ਹੀ ਮੰਨ ਲੈਂਦੇ ਸੀ। ਪਰ ਹੁਣ ਤਾਂ ਇਹ ਸਾਤੋਂ ਸਾਰਾ ਕੁਝ ਹੀ ਖੋਹ ਰਹੇ ਆ। ਹੁਣ ਹੋਰ ਵੀ ਸਕੀਮਾਂ ਇਹਨਾਂ ਦੀਆਂ ਬਹੁਤ ਆ, ਉਹ ਵੀ ਆਪਾਂ ਕਿਤੇ ਡਿਟੇਲ 'ਚ ਫੇਰ ਵੀ ਗੱਲ ਕਰ ਲਾਂਗੇ। ਸੋ ਬਾਕੀ ਭਾਈ ਅਸੀਂ ਇਹ ਇੱਕ ਪੱਕੀ ਇਹ ਸਕੀਮ ਬਣਾ ਲਈ। ਅੱਜ ਸਾਡੇ ਪਿੰਡਾਂ ਤੋਂ ਸਾਡੀਆਂ ਮਾਈਆਂ, ਬੀਬੀਆਂ, ਭੈਣਾਂ ਵੀ ਆਈਆਂ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਜੇ ਤੁਸੀਂ ਨਾ ਰਹੇ, ਤੁਹਾਡੀਆਂ ਜ਼ਮੀਨਾਂ ਨਾ ਰਹੀਆਂ, ਅਸੀਂ ਕਿੱਥੇ ਜਾਵਾਂਗੇ? ਸੋ ਅੱਜ ਉਹ ਮੂਹਰੇ ਹੋ ਕੇ ਇਹ ਸੰਘਰਸ਼ ਦੇ ਵਿੱਚ ਬੈਠੀ ਆ ਮਾਂ। ਆ ਪਿਛਲੇ ਜਦੋਂ ਸਾਡੇ ਟਰੈਕਟਰ ਮਾਰਚ ਹੋਇਆ, ਸਾਡੇ ਪਿੰਡਾਂ ਦੀ ਜ਼ਮੀਨ ਤਾਂ ਜਾ ਰਹੀ ਹੈ ਸਕੀਮ 'ਚ, ਪਰ ਮਾਨਸਾ, ਬਠਿੰਡਾ, ਫਰੀਦਕੋਟ ਇੱਧਰੋਂ ਵੀ ਸਾਡੇ ਬਹੁਤ ਭੈਣ ਭਰਾ ਆਏ ਸੀ ਗੱਡੀਆਂ ਭਰ ਕੇ। ਉਹ ਕਹਿੰਦੇ ਸੀ ਜੀ ਅੱਜ ਤੁਹਾਡੀਆਂ ਜ਼ਮੀਨਾਂ ਬਚਾਉਣ ਆਏ ਆ, ਕੱਲ੍ਹ ਨੂੰ ਆਪਣੇ ਸਾਰਿਆਂ ਦੀਆਂ ਜ਼ਮੀਨਾਂ ਇਹ ਜਾਣੀਆਂ। ਸੋ ਭਾਈ ਅਸੀਂ ਤਾਂ ਹੁਣ ਇਹ ਮਰਨ ਮਾਨ ਤੇ ਹੋ ਗਏ ਆ, ਨਾ ਇਹਨਾਂ ਨੂੰ ਅਸੀਂ ਪਿੰਡਾਂ 'ਚ ਵੜਨ ਦੇਣਾ, ਜ਼ਮੀਨ ਤਾਂ ਕੀ ਇਹਨਾਂ ਨੂੰ ਨੇੜੇ ਨਹੀਂ ਆਉਣ ਦੇਣਾ। ਜੇ ਆਉਣਗੇ ਤਾਂ ਫਿਰ ਇਹ ਆਪਦਾ ਵਿਚਾਰ ਕੇ ਆਉਣ। ਉਹਦਾ ਤੁਹਾਨੂੰ ਪਤਾ ਹੀ ਆ ਵੀ ਆਪਣੀ ਜਿਹੜੀ ਇਹ ਸੰਘਰਸ਼ੀ ਕੌਮ ਆ, ਇਹ ਅਗਲੇ ਦੇ ਨਾਲ ਕਿਵੇਂ ਮੁਕਾਬਲਾ ਕਰਦੀ ਆ। ਇਤਿਹਾਸ ਬਹੁਤ ਆਪਣਾ ਪੁਰਾਣਾ ਵਾ। ਅਸੀਂ ਕਦੇ ਵੱਡੇ ਵੱਡੇ ਮਾਲ ਜੋ ਧਾੜਵੀ ਆਇਆ, ਉਹਨਾਂ ਨੂੰ ਵੀ ਮੂੰਹ ਦੀ ਖਾਣੀ ਪਈ ਆ।
ਤੋ ਹੌਸਲੇ ਬੁਲੰਦ ਹਨ ਮਜ਼ਦੂਰਾਂ ਦੇ, ਕਿਸਾਨਾਂ ਦੇ।
ਕਿਸੇ ਵੀ ਕੀਮਤ ਤੇ ਜੋ ਵੀ ਲੈਂਡ ਪੂਲਿੰਗ ਸਕੀਮ ਇਹਨਾਂ ਨੇ ਲਾਗੂ ਸਰਕਾਰ ਨੇ ਕੀਤੀ ਹੈ, ਕਿਸੇ ਵੀ ਕੀਮਤ ਤੇ ਇਸ ਨੂੰ ਲਾਗੂ ਨਹੀਂ ਹੋਣ ਦਿਆਂਗੇ, ਮਰਨਾ ਮਨਜ਼ੂਰ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਸਾਡੇ ਬੱਚੇ ਹਨ, ਉਹ ਇਸ ਤੋਂ ਵੀ ਦੁੱਗਣੇ ਚੌਗਣੇ ਹੋ ਕੇ ਇਸ ਸੰਘਰਸ਼ ਨੂੰ ਆ ਕੇ ਦੁੱਗਣਾ ਚੌਗਣਾ ਪ੍ਰਫੁੱਲਤ ਕਰਨਗੇ। ਸੋ ਸਰਕਾਰ ਨੂੰ ਚਾਹੀਦਾ ਹੈ ਜੋ ਇੱਥੇ ਵੋਟਾਂ ਦੇ ਸਮੇਂ ਆ ਕੇ ਔਰ ਹਰ ਚੀਜ਼ ਮੰਨਣ ਨੂੰ ਤਿਆਰ ਹੈ, ਝੂਠੇ ਵਾਅਦੇ ਕਰਕੇ ਚਲੇ ਜਾਂਦੀਆਂ ਹਨ। ਸੋ ਅੱਜ ਚਾਹੀਦਾ ਸੀਗਾ ਇਹਨਾਂ ਨੂੰ ਜੋ ਰਾਏ ਤੋਂ ਬਿਨਾਂ ਨਹੀਂ ਕਰਨਾ ਚਾਹੀਦਾ ਸੀਗਾ, ਜੋ ਕਿ ਸਰਾਸਰ ਗਲਤ ਹੈ। ਸੋ ਮੈਂ ਇੰਨਾ ਕੁ ਕਹਿੰਦਾ ਹੈ, ਜੋ ਵੀ ਕਾਨੂੰਨ ਇਹ ਸਰਕਾਰ ਨੇ ਲਾਗੂ ਕੀਤਾ ਹੈ, ਇਸ ਨੂੰ ਵਾਪਸ ਲਿਆ ਜਾਵੇ, ਨਹੀਂ ਇਹ ਸੰਘਰਸ਼ ਜਾਰੀ ਰਹੂਗਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੈਂਡ ਪੂਲਿੰਗ ਦੀ ਸਕੀਮ ਨਹੀਂ ਦੇਵਾਂਗੇ, ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਵਾਂਗੇ।
ਨਹੀਂ ਦਵਾਂਗੇ, ਨਹੀਂ ਦਵਾਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।